ਸੰਗੀਤਕਾਰ ਚਰਨਜੀਤ ਅਹੋਜਾ ਨਹੀਂ ਰਹੇ cancer ਦੀ ਬਿਮਾਰੀ ਤੋਂ ਸੰ ਪੀੜਿਤ ਸੰਗੀਤਕਾਰ ਚਰਨਜੀਤ ਅਹੋਜਾ ਨੇ ਆਖਰੀ ਸਮੋਹਾਲੀ ਵਿਖੇ ਆਪਣੇ ਘਰ ਵਿਛਲੇ ਉਹ ਪਿਛਲੇ ਕੁਝ ਸਾਲਾਂ ਤੋਂ cancer ਤੋਂ ਪੀੜਿਤ ਸਨ ਜਿਸ ਦਾ ਕੀ ਇਲਾਜ tgi ਤੋਂ ਚੱਲ ਰਿਹਾ ਸੀ ਉਹ ਆਪਣੇ ਪਿੱਛੇ ਤਿੰਨ ਬੇਟੇ ਛੱਡ ਗਏ ਹਨ ਜੋ ਕਿ ਸੰਗੀਤ ਇੰਡਸਟਰੀ ਦੇ ਨਾਲ ਹੀ ਜੁੜੇ ਹਨ ਉਹਨਾਂ ਦੇ ਘਰ ਫਿਲਮ ਅਤੇ 뮤직 ਇੰਡਸਟਰੀ ਨਾਲ ਜੁੜੇ ਲੋਕ ਉਹਨਾਂ ਦੇ ਪੁੱਤਰਾਂ ਨਾਲ ਅਫਸੋਸ ਕਰਨ ਲਈ ਪਹੁੰਚੀ ਜਿਸ ਤੇ ਚਲਦੇ ਹੋਏ ਅੱਜ ਬਲੌਂਗੀ ਦੇ ਸ਼ਮਸ਼ਾਨ ਘਾਟ ਵਿਖੇ ਚਰਨਜੀਤ ਹੁਜਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਇਸ ਮੌਕੇ ਤੇ ਸੰਗੀਤ ਅਤੇ ਫਿਲਮ ਦੁਨੀਆ ਦੇ ਕਈ ਸ਼ਖਸੀਅਤਾਂ ਉੱਥੇ ਪਹੁੰਚੀਆਂ ਅਤੇ ਸਭ ਵੱਲੋਂ ਕਿਹਾ ਗਿਆ ਕਿ ਸੰਗੀਤ ਜਗਤ ਦੇ ਵਿੱਚ ਇਹ ਬਹੁਤ ਵੱਡਾ ਘਾਟਾ ਹੈ ਅਤੇ ਸਾਡੇ ਦਿਲ ਵਿੱਚ ਚਰਨਜੀਤ ਹੁਜਾ ਹਮੇਸ਼ਾ ਅਮਰ ਰਹੇਗਾ

हजारों बरस मरग सपने बेनूरी पे रोती है बड़ी मुश्किल से होता है चमन में दीदा वर पैदा बड़ी मुश्किल से होता है चरणजीतहू जैसा मामा रोज नहीं जमती ग़ैरतमान सी जलालियने सी मेनू हुन लगदा सी कि है तोड़ के बाहर आ जाएंगे यकीन ही नहीं सी हो रहा ऐडी ग़ैरतमान ऐडी चुरत वाले जीदार ग़ैरतमान ये डॉक्टर इस सेकंड में तजद्दी सी जो एक नई जान ਅਸੀਂ ਸਭ ਲੋਕ ਜਿੰਨੇ ਵੀ ਫਨਕਾਰ ਆ ਉਹਨਾਂ ਦੇ ਹੱਥ ਦੇ ਨਾਲ ਦਿਖੇ ਉਹਨਾਂ ਦੀ ਯਾਦ ਵੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ ਕੰਟ੍ਰਿਬਿਊਸ਼ਨ ਤੇ ਤੇਰੇ ਬਰੀਕੀਆਂ ਕਾਫੀ ਅਸੀਂ ਦੀ ਵੱਡੀ ਗੱਲ ਹੈ ਜਿੰਦਾ ਦਿਲ ਸੇ ਉਹਨਾਂ ਦੀ ਬਰੀਕੀਆਂ ਬਰੀਕੀ ਦਾ ਮਤਲਬ ਹੁੰਦਾ ਹੈ ਕਿ ਇਸ ਗੱਲ ਦਾ ਹਾ ਰਫਾਈਨੈਸਲੀ ਉਥੋਂ ਤੱਕ ਕਿ ਲੋਕੀ ਐਂਡ ਕਰਦੇ ਉਥੋਂ ਸ਼ੁਰੂ ਹੁੰਦੇ ਸੀ ਪੂਰਨ ਨੂੰ ਐਵੇਂ ਨਹੀਂ ਉਸਤਾਦ ਚਰਨਜੀਤ ਹੁਜਾਗਰ ਕਹਿੰਦੇ ਕਿ ਮੂਜ਼ਿਕ ਦਾ ਸਰਤਾਜ ਕਿਹਾ ਜਾਂਦਾ ਸੀ ਹੋਰ ਕਹੇ ਕਿ ਕੋਈ ਖਤਮ ਮਿਊਜ਼ਿਕ ਸੰਦੀਪ ਜਮਰਾਤ ਤੋਂ ਕਿ ਬਸ ਪਛਿਣ ਨਹੀਂ ਕਰ ਸਕਦੇ ਉੱਤੇ ਆ ਕੇ ਸਭ ਬੇਵਾਸਾ ਮੈਂ ਰੋਈ ਜਾਂਦਾ ਸੀ ਆਂਦਾ ਕਿ ਨਾਲੇ ਕਿਹਾ ਜਾਂਦਾ ਸੀ ਕਿਉਂਕਿ ਇੱਕ ਇੱਕ ਕਰਕੇ ਸਾਥੀ ਤੁਰੇ ਜਾ ਰਹੇ ਆ ਪਿੱਛੇ ਇਹ ਭਲਾ ਸੌਣ ਨਹੀਂ ਦਿੱਤਾ ਹੋਰ ਬਹੁਤ سارے ਸਾਥੀ ਚਲੇ ਗਏ ਤੇ ਸ਼ਿਰ ਮੈਨੂੰ ਯਾਦ ਆ ਰਿਹਾ ਰੇ ਅਸੀਂ ਸ਼ਬਦਾਂ ਨੂੰ ਤੈਨੂੰ ਬੇ ਹੰਝੂਆਂ ਦਾ ਸਾੜਾ ਨਹੀਂ 13 ਦਾ ਤਰਾਗਾ ਤੋਂ ਛੇਤੀ ਛੇਤੀ ਕਰੀ ਮੈਨੂੰ ਜਾਣਾ ਬੜੀ ਦੂਰ ਜਿੱਥੇ ਮੇਰੇ ਹਾਨੀਆਂ ਦਾ ਟੁੱਟ ਗਿਆ ਉਹ ਉਸ ਪਿੰਡ ਦਾ ਰਾਸ ਆਪਿੰਡੂ ਵਿੱਚ ਉਸ ਪਿੰਡ ਦਾ ਸੋਨੇ ਦਾ ਰਾਹ ਮਾੜਾ 13 ਦਾ ਤਰਾਗਾ ਅੱਜ ਦੁੱਖਾਂ ਦਾ 13 ਦਾ ਤਸਵੀਰ ਜੀ ਵੀ ਗ੍ਰਹਿਣ ਲੱਗਾ ਹੋਇਆ ਹੈ ਇਸ ਸਦਾ ਸੂਰਜ ਪੰਜਾਬੀ ਸੰਗੀਤ ਜਗਤ ਦਾ ਵੀ ਅਜਿਹਾ ਅਸਥੋ ਚਰਨਜੀਤ ਹੁਜਾ ਸਾਹਿਬ ਦਾ ਇਸ ਦੁਨੀਆ ਤੋਂ ਜਾਣਾ ਪੰਜਾਬੀ ਸੰਗੀਤ ਵਰਲਡ ਵਾਸਤੇ ਇਸਲੀ ਪੁਨੀਆ ਵਾਸਤੇ ਬਹੁਤ ਵੱਡਾ ਘਾਟਾ ਹੈ ਜਿਹੜਾ ਹਮੇਸ਼ਾ ਜਿਹੜਾ ਕਦੇ ਪੂਰਾ ਨਹੀਂ ਕਰ ਸਕਾਂਗੇ ਹਮੇਸ਼ਾ ਰਹੂਗਾ ਕਿਉਂਕਿ ਉਹਨਾਂ ਦਾ ਜੋ ਯੋਗਦਾਨ ਹੈ ਪੰਜਾਬੀ ਇੰਡਸਟਰੀ ਨੂੰ ਉਹ ਜਿੰਨਾ ਮਰਜ਼ੀ ਲੰਬੀ ਗੱਲ ਕਰ ਲੋ ਕਿ ਕਿ ਵੱਡੇ ਵੱਡੇ ਗਾਇਕ ਕਲਾਕਾਰ ਉਹਨਾਂ ਨੇ ਆਪਣੇ ਅੱਥੀ ਪਾਲਿਸ਼ ਕੀਤੇ ਸਿਰ ਜੀ ਮੁਲੰਦੀਆਂ ਤੇ ਪਹੁੰਚਾਇਆ ਬੱਚਿਆਂ ਵਾਂਗੂ ਪਿਆਰ ਕੀਤਾ ਤੇ ਉਹ ਇੰਡਸਟਰੀ ਤਾਂ ਹੀ ਜ਼ਰੂਰੀ ਸਾਰੀ ਇੰਡਸਟਰੀ ਚਰਨਜੀਤ ਗੁਰਜਾ ਸਾਹਿਬ ਨੇ ਜੋ ਸਾਡਾ 1993 ਨੂੰ ਮੌਜੂਦਤਾ ਨਿਰਦੇਪਨ ਲਾਇਦਨ ਦੀ ਸੰਭਾਲ ਰੋਣਾ ਬਣ ਗਏ ਹੁਣ ਪੱਲਾ ਦੀ ਦੁਕਾਨ ਤਬਾਈ ਅਗਸਤ ਨੂੰ ਵਾਪਰੇ ਆ ਜਮਿਨੇ ਪੂਰਾ ਹੋਇਆ ਕਿ ਜਦੋਂ ਅਜੀਤ ਸੈਕਿੰਡ ਦੁੱਖ ਦੀ ਖਬਰ ਮਿਲ ਗਈ ਉਹਨਾਂ ਦਾ ਬੇਟਾ ਆਇਆ ਸੀ ਪਰ ਲੱਗਦੇ ਘਰੇ ਸੱਚਨ ਹੋ ਗਿਆ ਤੇ ਸਾਨੂੰ ਬਹੁਤ ਦੁੱਖ ਹੋਣੇ ਜਾਂਦੇ ਉਹ ਵੀ ਦੇ ਸੀ ਕਿ ਜਿਹੜੇ ਲੋਕ ਵੀ ਉਹਨੂੰ ਸੰਪੂਰਨ ਸਮਝਦੇ ਜਿਹੜੇ ਇਹਨਾਂ ਦੇ ਸੰਗੀਤ ਦੇ ਵਿੱਚ ਗਾ ਗਾ ਤੁਹਾਨੂੰ ਕੋਈ ਪੁਰਾਣੇ ਕਲਾਕਾਰ ਸਿੰਗਰ ਦੱਸ ਰਹੇ ਸੀਗੇ ਕਹਿੰਦੇ ਕਿ 20-25 ਸਾਲ ਪਹਿਲਾਂ ਕਿਸੇ ਨੇ ਲੈਟਰ ਲਿਖਿਆ ਕਿ ਆ ਕਿ ਜੇ ਤੁਸੀਂ ਮੇਰਾ ਸੰਗੀਤ ਨਹੀਂ ਕਰੋਗੇ ਤਾਂ ਮੈਂ ਸੁਸਾਇਡ ਕਰ ਲਵਾਂਗਾ ਇਹ ਇੱਕ ਕਲਾਕਾਰ ਨੇ ਬਿਲਕੁਲ ਇਦਾਂ ਦੀ ਸੀਗੇ ਜੀ ਕਿਉਂਕਿ ਮੇਰੇ ਕੋਲ ਇਹਨਾਂ ਨੇ ਇੱਕ ਫਿਲਮ ਬਣਾਈ ਸੀ ਇਹਨਾਂ ਦੇ ਦੋਸਤ ਨੇ ਤੇ ਮੇਰੇ ਕੋਲੇ ਜਦੋਂ ਆਏ ਕਹਿੰਦੇ ਵੀ ਕਿੰਨੇ ਪੈਸੇ ਲਾਏਗਾ ਮਖਾਜੀ ਮੈਂ ਮੇਰਾ ਬਸ ਇੱਕ ਗਾਣਾ ਕਰਦੇ ਮਿਊਜ਼ਿਕ ਦੇ ਵਿੱਚ ਤੁਹਾਡੇ ਚ ਮੇਰੇ ਪੈਸੇ ਪੂਰੇ ਹੋ ਗਏ ਕਹਿੰਦੇ ਇੱਕੇ ਨਹੀਂ ਫਿਰ ਮੈਂ ਦੋ ਕਰੂੰਗਾ ਇਹਨਾਂ ਨੇ ਉਹ ਨਵਾਇਆ ਵੀ ਫਰਜ਼ ਤੇ ਉਹਨਾਂ ਦੀ ਫਿਲਮ ਕੀਤੀ ਮੈਂ ਔਰ ਮੈਨੂੰ ਪੈਸੇ ਵੀ ਦਿੱਤੇ ਨਹੀਂ ਕਿ ਉਹਨਾਂ ਨੇ ਪੈਸੇ ਨਹੀਂ ਦਿੱਤੇ ਔਰ ਐਨੇ ਜਿੰਦਾ ਦਿਲ ਬਹੁਤ ਦੇਰ ਤੋਂ 96 ਤੋਂ ਇਹ ਮੇਰਾ ਖਲਾ ਵੀ ਕੈਂਸਰ ਡਾਇਗਨੋਸ ਹੋ ਗਿਆ ਸੀ ਪਰ ਐਨੇ ਜਿੰਦਾ ਦੇ ਆਦਮੀ ਔਰ ਐਨੀ ਵਿਲ ਪਾਵਰ ਵਾਲੇ ਆਦਮੀ ਮੈਂ ਪਹਿਲੇ ਦੇਖੇ ਨੇ ਜਿਹੜੇ ਐਨਾ ਲੰਬਾ ਸਮਾਂ ਸਰਵਾਈਵ ਕੀਤਾ ਔਰ ਜਿੰਦਾ ਦਿਲ ਹੀ ਦੇ ਨਾਲ ਰਹੇ ਔਰ ਹਮੇਸ਼ਾ ਦੂਜੇ ਵੀ ਪ੍ਰੇਰਨਾ ਦਿੰਦੇ ਰਹੇ ਵੀ ਕੁਝ ਵੀ ਚੀਜ਼ ਹੋ ਜਾ ਪਰ ਆਪ ਤੁਸੀਂ ਪੋਸਟਡ ਰਹਿਣਾ ਔਰ ਅੱਜ ਸੱਚੀ ਸਾਰੀ ਸੰਗੀਤ ਇੰਡਸਟਰੀ ਪੰਜਾਬੀ ਸੰਗੀਤ ਇੰਡਸਟਰੀ ਅੱਜ ਪੂਰੇ ਸੌਮ ਦੇ ਵਿੱਚ ਹੈ ਔਰ ਮੈਂ ਸੱਚੀ ਇਹ ਕਹਿਣਾ ਕਿ ਅੱਜ ਤੱਕ ਨਾ ਹੋਇਆ ਤੇ ਨਾ ਹੋਣਾ ਚੰਨਜੀਤ ਅਉਜਾ ਸਾਹਿਬ ਇਕੋ ਹੀ ਸੀ ਤੇ ਇਕੋ ਹੀ ਰਹਿਣਗੇ ਰਹਿਣਗੇ ਦੁਨੀਆ ਤੱਕ ਪਹਿਲੇ ਜਸਿੰਦਰ ਪੱਲਾ ਸਾਹਿਬ ਚਲੇ ਗਏ ਜੀ ਜੀ ਹੁਣ ਅਉਜਾ ਸਾਹਿਬ ਦਾ ਚਲੇ ਜਾਣਾ ਇਹ ਬਹੁਤ ਉਦਾਈ ਘਟਨਾ ਮੰਨੀ ਜੀ ਦੋਨੇ ਕਿਉਂਕਿ ਉਹ ਵੀ ਲੈਜੈਂਡ ਸੀ ਕੇ ਸਾਥੇ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਤੇ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਮੇਰਾ ਖਿਆਲ ਹੈ ਵੀ 1 ਮਹੀਨੇ ਦੇ ਵਿੱਚ ਦੋ ਐਡੀਆਂ ਵੱਡੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਪੂਰੇ ਪੰਜਾਬੀ ਜਗਤ ਲਈ ਬਹੁਤ ਹੀ ਹਾਨੀ ਵਾਲਾ ਇਹ ਮੈਂ ਕਹਾਂਗਾ ਵੀ ਮਹੀਨਾ ਕੋਈ ਬਹੁਤ ਵੱਡਾ ਲਾਸ ਵੈਸਾ ਗਰ ਬੀਫੀ ਹਰਮੋਨ ਦੀ ਲੋਕ ਉਹਨਾਂ ਨੇ ਆਪਣੇ ਨਾਤੇ ਹਰਮੋਨ ਨੂੰ ਸਟਾਰਟ ਵੀ ਕੀਤਾ ਔਰ ਮੈਨੂੰ ਲੱਗਦਾ ਹਾਰਮੋਨੀਅਮ ਨੂੰ ਇੱਕ ਨਵਾਂ ਮੀਨ ਪੱਥਰ ਪੂਜਾ ਸਾਹਿਬ ਨੇ ਦਿੱਤਾ ਕਿ ਹਾਰਮੋਨੀਅਮ ਨੂੰ ਇਸ ਤਰੀਕੇ ਨਾਲ ਵੀ ਯੂਜ਼ ਕੀਤਾ ਜਾ ਸਕਦਾ ਜਿਹੜੇ ਉਹਨਾਂ ਦੇ ਪੀਸ ਨੇ ਪੀ ਫਰਕ ਹੋਇਆ ਹੋਇਆ ਪੁਰਾਣੇ ਗਾਣੇ ਚਾਹੇ ਤੁਸੀਂ ਅਮਰ ਸਿੰਘ ਚੰਕੀਲਾ ਉਹਨਾਂ ਦੇ ਸੁਣ ਲਓ ਜਾਂ ਉਤੋਂ ਤੋਂ ਬਾਅਦ ਵੀ ਕਿੰਨੇ ਐਲਬਮ ਨੇ ਮਤਲਬ ਇੱਕ ਅਲੱਗ ਹੀ ਤਰੀਕਾ ਜਿਹੜਾ ਉਹਨਾਂ ਨੇ ਆਪਣੇ ਤੌਰ ਤੇ ਜਿਹੜਾ ਇੱਕ ਉਹਨਾਂ ਦੀ ਮਤਲਬ ਆਪਣੀ ਇੱਕ ਪ੍ਰਾਪਤੀ ਆ ਔਰ ਤਾਂ ਹੀ ਉਹਨੂੰ ਸੀਰੀਦ ਸਮਰਾਟ ਹਮੇਸ਼ਾ ਕਿਹਾ ਜਾਂਦਾ ਔਰ ਕਿਹਾ ਜਾਂਦਾ ਰਹੂਗਾ ਔਰ ਇਹੋ ਜਿਹੇ ਬੰਦੇ ਰੂਹ ਦੋਸਤਾਂ ਪੈਦਾ ਹੁੰਦੇ ਅੱਜ ਇੱਕ ਪੰਜਾਬੀ ਸੰਗੀਤ ਦੇ ਯੁੱਗ ਦਾ ਅੰਤ ਹੋ ਗਿਆ ਔਰ ਉਹ ਚਲਦੀ ਫਿਰਦੀ 뮤직 ਦੀ ਸੰਸਥਾ انا ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਐਂ ਬਿਲਕੁਲ ਪਰਫੈਕਟ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਕੰਮ 'ਚ ਕੋਈ ਕਮੀ ਨਹੀਂ ਛੱਡਣੀ ਇੱਕ ਜਨੂਨ ਦੇ ਨਾਲ 뮤직 ਕੀਤਾ ਹਨਾ ਔਰ ਜਿਨ੍ਹਾਂ ਦਾ ਗਾਣਿਆਂ ਦੇ ਨਾਲ ਨਾਲ 뮤직 ਲਈ ਵੀ ਸਪੈਸ਼ਲੀ ਅਸੀਂ ਰੋਕ ਰੋਕ ਕੇ ਕਈ ਵਾਰੀ ਪਿੱਛੇ ਕਰ ਕਰਕੇ ਸੁਣਦੇ ਹਾਂ ਕਿ ਕੀ ਹਨਾ ਉਹਨੇ বাজਾਇਆ ਮਤਲਬ ਐਸੀ ਐਸੀ ਪੀਸ ਵਰਕ ਹਨਰੇ ਔਰ ਕਿਉਂਕਿ ਮੇਨ ਤੇਡੀ ਲੰਬੀ ਹੁੰਦੀ ਸੀ ਮਤਲਬ ਇਨਾ 3-3 ਸਾਲ ਇੱਕ ਇੱਕ ਐਲਬਮ ਨੂੰ ਲਾ ਦੇਣਾ ਸੋ ਇਹ ਕੋਈ ਜਨੂਨੀ ਬੰਦਾ ਹੀ ਔਰ ਜਿਹਨੂੰ ਵਾਕਈ ਸੰਗੀਤ ਦੇ ਨਾਲ ਪਿਆਰ ਆ ਔਰ ਜਿਹਦੇ ਅੰਦਰ ਇੱਕ ਉੱਚਣੀਤ ਹੁੰਦੀ ਆ ਕਿ ਮੈਂ ਕੁਝ ਨਵਾਂ ਕਰਕੇ ਲਾਵਾਂ ਸੋ ਇਹੋ ਜਿਹੇ ਇਨਸਾਨ ਦਾ ਦੱਕਾ ਟੱਕ ਨਹੀਂ ਪੂਰਾ ਨਹੀਂ ਹੋ ਸਕਦਾ ਸੋ ਪਰਮਾਤਮਾ ਨੂੰ ਆਪਣੇ ਚਰਨਾਸ਼ਣ ਬਾਸਦੇ ਨੇ ਔਰ ਹਮੇਸ਼ਾ ਹੀ ਉਹਨਾਂ ਦੀ ਗਾਣੀਆਂ ਸਾਡੇ ਦਿਲਾਂ ਦੇ ਵਿੱਚ ਰਹਿਣਗੇ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਅਮਰ ਰਹਿਣਗੇ ਤਾਂ ਜਿਤਨਾ ਹੋਵੇ ਆਪਣਾ ਕਰਮਜੀਤ ਅਨਮੋਲ ਜੀ ਤੇ ਮੰਦਰ ਕਰੇ ਨਾਲ ਜੀ ਦੱਸ ਰਹੇ ਸੀ ਕਿਉਂਕਿ ਕਲਾਕਾਰਾਂ ਦਾ ਮਤਲਬ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਪੰਜਾਬੀ ਇੰਡਸਟਰੀ ਦੇ ਉਧਮਤਾ ਸੀ ਗਈ ਹੈ 뮤직 ਇੰਡਸਟਰੀ ਦੇ ਖਾਸ ਕਰਕੇ ਤੇ ਉਹਨਾਂ ਦੇ ਮਤਲਬ ਕਿ ਬਨੇਰਿਆਂ ਤੋਂ ਬਚਪਨ ਤੋਂ ਹੀ ਤਾਂ ਸੁਣਦੇ ਆ ਰਹੇ ਹਾਂ ਬਨੇਰਿਆਂ ਤੋਂ ਹੋ ਕੇ 뮤직 ਉਹਨਾਂ ਦਾ ਸਾਡੇ ਕੰਨਾਂ ਥਾਈਂ ਆਉਂਦਾ ਰਿਹਾ ਜੀ ਤੇ ਬੜਾ ਇੱਕ ਯੁੱਗੰਡ ਆਇਆ ਸੰਗੀਤ ਦਾ ਤੇ ਮਰਜ਼ੀ ਵੀ ਉਹਨਾਂ ਦਾ ਇਸ ਤਰ੍ਹਾਂ ਚਲੇ ਜਾਣਾ ਦਾ ਇੱਕ ਬਹੁਤ ਦੁਖ ਦੀ ਗੱਡੀ ਹੈ ਬਾਕੀ ਹੁਣ ਸਾਰੇ ਉਹਨਾਂ ਦਸੀਆਂ ਇਹ ਉਹਨਾਂ ਦੀਆਂ ਗੱਲਾਂ ਆ ਤੇ ਇੱਕ ਮਤਲਬ ਕਿ ਹੁਣ ਜਿਸ ਤਰ੍ਹਾਂ ਗੀਤਾਂ ਦੇ ਬੋਲ ਯਾਦ ਹੁੰਦੇ ਨੇ ਬੋਲ ਤਾਂ ਠੀਕ ਐ ਪਰ ਉਹਨਾਂ ਦਾ 뮤직 ਤੇ ਉਹਨਾਂ ਨੇ ਤੁਹਾਨੂੰ 뮤직 ਦੀਆਂ ਵੀ ਬਲਕਿ ਉਹ ਜੋ ਫੈਸਲੇ ਕਿ 뮤직 ਦੇ ਪੀਸ ਉਹ ਵੀ ਮਤਲਬ ਕਿ ਇੱਕ ਬਾਕਮਾਲ ਹੁੰਦੇ ਸੀ ਤੇ ਰਾਂਝੇ ਜਿਨੇ ਤਾਂ ਗਾਣਗੇ ਬਹੁਤ ਸਾਰੇ ਕਲਾਕਾਰ ਇਸ ਤਰ੍ਹਾਂ ਦੇ ਨੇ ਕਿ ਇੰਡਸਟਰੀ 'ਚ ਜਿਹੜੇ ਕਿ ਬਹੁਤ ਦਿੱਗਜ ਕਲਾਕਾਰ ਨੇ ਜਿਨ੍ਹਾਂ ਚੋਂ ਚਰਨਜੀਤ ਹੁਜਿਆ ਜੀ ਦਾ ਮੈਨਸ ਕਰ ਦਿੱਤਾ ਜਾਵੇ ਨਾ ਤਾਂ ਉਹ ਮੇਰਾ ਖੈਨਾਮਾ ਨਾ ਹੈ ਤੇ ਬਹੁਤ ਵੱਡਾ ਯੋਗਦਾਨ ਹੈ ਜਿਨ੍ਹਾਂ ਦਾ ਬਹੁਤ ਵੱਡੇ ਕਲਾਕਾਰ ਇਹਨਾਂ ਨੇ ਦਿੱਤੇ ਇੰਡਸਟਰੀ ਤੇ ਲੋਕਾਂ ਦਾ ਸਿਮਾਇਰ ਰਿਹਾ ਸੀ ਅੱਜ ਸਰ ਬਹੁਤ ਦੁਖੀ ਅੱਜ ਮਾੜਾ ਦੇ ਗਿਆ ਸਰਦਾਰ ਉਹਦਾ ਪਤਾ ਲੱਗਿਆ ਉਹਦਾ ਸਾਉਦਾ ਚੰਦਜੀਤ ਦੁੱਧਾ ਸਾਹਿਬ ਗੀਤ ਸਮਰਾਟ ਮੋਹਨਾਲਵੀ ਦਾ ਕਹਿਗੇ ਨੇ ਉਹਨਾਂ ਦਾ 뮤ਜ਼ਿਕ ਜੋਰਨ ਕੰਪੋਜ਼ ਕੀਤਾ ਜਿੰਨੇ ਆ ਕਿਸਨਤਰਾਸ਼ੀ ਉਹਨਾਂ ਨੇ ਬਣਾਇਆ ਸਰਹੰਦੀ ਦੁਨੀਆ ਤੱਕ ਉਹਦਾ ਸਾਲ ਦਾ ਨਾਮ ਲਿਆ ਜਾਊਗਾ ਤੇ ਉਹਨਾਂ ਵਰਗਾ ਨਾ ਕਿਸੇ ਨੇ ਬਣਤਾ ਸਕਣਾ ਨਹੀਂ ਕਿਸੇ ਨੇ ਉਹਨਾਂ ਵਰਗਾ ਹੋਣਾ ਬਹੁਤ ਮੁਸ਼ਕਿਲ ਆ ਪਰਮਾਤਮਾ ਹੀ ਕੀ ਯੋਗ ਦੇ ਵਿੱਚ ਇਦਾਂ ਦਾ ਇੱਕ ਇੱਕ ਰੂਹ ਇਦਾਂ ਦੀ ਪੈਦਾ ਹੁੰਦੀ ਆ ਉਹ ਸੋ ਉਚਾਰਨਜੀਤ ਦੁਜਾ ਸਾਹਿਬ ਜੀ ਉਹਨਾਂ ਦਾ ਕੱਟਾ ਜਿਹੜਾ ਪੰਜਾਬ ਦੀ ਇੰਡਸਟਰੀ ਨੂੰ ਤੇ ਆ ਮੇਰੇ ਖਿਆਲ ਇੱਕ ਅਦਾ ਕਦੀ ਨਾ ਪੂਰਾ ਹੋਣ ਵਾਲਾ ਕੱਟਾ ਜਿਹੜਾ ਪਿਆ ਸੋ ਅੱਜ ਸਾਰੇ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਹੈ ਸਾਰੇ ਪੰਜਾਬੀ ਕਮਿਊਨਿਟੀ ਦੇ ਵਿੱਚ ਸੋਗ ਹੈ ਕਿਉਂਕਿ ਇਦਾਂ ਦੇ ਬੰਦੇ ਬਹੁਤ ਹੀ ਘੱਟ ਰੇਅਰ ਪੈਦਾ ਹੁੰਦੇ ਨੇ ਸੋ ਪਰਮਾਤਮਾ ਇਦਾਂ ਦੇ ਬੰਦਿਆਂ ਨੂੰ ਲੈ ਵੀ ਛੇਤੀ ਜਾਂਦਾ ਸੋ ਪਰਮਾਤਮਾ ਸਿੱਧੇ ਇਹ ਦੁਆ ਕਰਦੇ ਆ ਕਿ ਪਰਮਾਤਮਾ ਨੂੰ ਆਪਣੇ ਚਰਨਾਂ ਤੇ ਨਿਵਾਸ ਕਰਾ ਦੇ। ਤੁਸੀਂ ਸਾਰੇ ਇੱਕੋ ਹੀ ਲੈਂਦੇ ਹੋ ਕਿ ਇੱਕੋ ਇੰਡਸਟਰੀ ਸੀ ਕਦੇ ਆਖਰ ਵਾਰ ਇਹ ਗੱਲ ਕਰਦੇ ਹੋ ਕਦੇ ਹੋਰ ਜੀ ਸਰ ਮੇਰੀ ਗੱਲ ਉਦਾਂ ਹੁਣ ਹੋਈ ਹੈ ਜੀ ਗੱਲ ਕਈ ਵਾਰੀ ਇਹਨਾਂ ਤੇ ਵੀ ਕੀਤੀ ਸੀ ਕਿ ਸੱਜਣਾ ਨਾਲ ਯਾਰੀ ਤਾਂ ਸੱਚ ਨੋਜਾ ਜੀ ਇਹਨਾਂ ਨੂੰ ਪੂਰੀ ਮੁਲਾਕਾਤ ਹੋਈ ਆ ਸੋ ਬਹੁਤ ਹੰਬਲ ਇਨਸਾਨ ਸੀਗੇ ਬਹੁਤ ਹਰ ਵਦਨਾ ਉਸੇ ਤਰੀਕਾ ਨਾਲ ਢਲ ਜਾਂਦੇ ਸੀਗੇ ਉਹਨਾਂ ਨਾਲ ਉਹਨਾਂ ਦੇ ਕੋਲ ਬਹਿ ਕੇ ਕਦੇ ਮਹਿਸੂਸ ਨਹੀਂ ਹੋਇਆ ਜੀ ਛੋਟਾ ਵੱਡਾ ਸਿਰ ਹੈ ਸੋ ਬਹੁਤ ਵਧੀਆ ਇਨਸਾਨ ਵੀ ਸੀਗੇ ਜਿੰਨੇ ਵਧੀਆ ਮਿਜ਼ਲ ਕੈਰੈਕਟਰ ਸੀਗੇ ਉਹਨੇ ਬਹੁਤ ਵਧੀਆ ਇਨਸਾਨ ਸੀਗੇ